ਨਾਮ ਗੁਰਪ੍ਰੀਤ ਸਿੰਘ ਹੈ ਜੀ। ਏਰੀਆ ਮੇਰਾ ਪਿੰਡ ਹੈਗਾ ਆਬਾਦੀ ਚੰਡੀਗੜ੍ਹ, ਨੇੜੇ ਰਮਦਾਸ, ਜ਼ਿਲ੍ਹਾ ਅੰਮ੍ਰਿਤਸਰ ਜੀ। ਇੱਥੇ ਜੇ ਸਾਡੇ ਨਾ ਸਾਨੂੰ ਬਹੁਤ ਜ਼ਿਆਦਾ ਹੜ੍ਹਾਂ ਦੀ ਮਾਰ ਵੱਜੀ ਸੀ। ਐ ਟਾਈਮ ਬਾਬਾ ਅਹ, ਸੰਪਰਦਾਇ ਬਾਬਾ ਤਾਰਾ ਸਿੰਘ ਜੀ, ਉਹਨਾਂ ਦੇ ਜਿਹੜੇ ਸੇਵਕ ਨੇ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ, ਉਹਨਾਂ ਵੱਲੋਂ ਇੱਥੇ ਸੇਵਾ ਚੱਲ ਰਹੀ ਹੈ ਜੀ। ਤੇ ਸਭ ਤੋਂ ਪਹਿਲਾਂ ਉਹਨਾਂ ਨੇ ਰਾਵੀ ਦਰਿਆ ਦੇ ਕੰਢੇ ਤੇ ਬੰਨ੍ਹ ਬੰਨੇ ਨੇ। ਉਸ ਤੋਂ ਬਾਅਦ ਜਿਹੜੇ ਜ਼ਿਮੀਂਦਾਰਾਂ ਦੇ ਖਾਦ ਬੀਜ ਦੀ ਸੇਵਾ ਕੀਤੀ ਜਾ ਰਹੀ ਹੈ ਜੀ। ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਲੱਗ-ਅਲੱਗ ਤਕਰੀਬਨ ਜਿੰਨੇ ਵੀ ਪਿੰਡ ਆ, ਸਾਰਿਆਂ ਦੇ ਵਿੱਚ ਇਹ ਸੇਵਾ ਜਾ ਰਹੀ ਹੈ ਉਹਨਾਂ ਵੱਲੋਂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੇਰਾ ਪਿੰਡ ਆਬਾਦੀ ਚੰਡੀਗੜ੍ਹ ਆ, ਮੇਰਾ ਨਾਮ ਹਰਦੇਵ ਸਿੰਘ ਆ ਤੇ ਇਹ ਜਿਹੜੀ ਸੇਵਾ ਕੀਤੀ ਜਾ ਰਹੀ ਆ, ਇਹ ਸੰਪਰਦਾ ਬਾਬਾ ਤਾਰਾ ਸਿੰਘ ਜੀ ਦੇ ਚਰਨ ਸੇਵਕ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹਨਾਂ ਵੱਲੋਂ ਕੀਤੀ ਜਾ ਰਹੀ ਆ। ਪਹਿਲਾਂ ਬਾਬਿਆਂ ਵੱਲੋਂ ਇੱਥੇ ਬੰਨਾਂ ਦੀ ਸੇਵਾ ਕੀਤੀ ਗਈ, ਤਕਰੀਬਨ ਚਾਰ ਬੰਨ ਹੀ ਜਿਹੜੇ ਦਰਿਆ ਦੇ ਉੱਤੇ ਬਾਬਿਆਂ ਨੇ ਸੰਪੂਰਨ ਕੀਤੇ ਆ। ਉਸ ਤੋਂ ਬਾਅਦ ਚ ਇਹਨਾਂ ਨੇ ਕਿਸਾਨਾਂ ਦੇ ਜਿਹੜਾ ਨੁਕਸਾਨ ਹੋਇਆ, ਉਹਨਾਂ ਦੀ ਭਰਪਾਈ ਵਾਸਤੇ ਖਾਦ, ਬੀਜ ਤੇ ਡੀਜ਼ਲ ਦੀ ਸੇਵਾ ਕੀਤੀ ਆ ਤੇ ਇਲਾਕੇ ਦੇ ਤਕਰੀਬਨ ਸਾਰੇ ਪਿੰਡਾਂ ਦੇ ਵਿੱਚ ਪਹੁੰਚਦੀ ਕੀਤੀ ਆ। ਤੇ ਅੱਜ ਜਿਹੜੀ ਆ ਉਹ ਦੋ ਪਿੰਡਾਂ ਨੂੰ ਜਿਹੜੀ ਆ ਖਾਦ ਦੀ ਸੇਵਾ ਪਹੁੰਚਾਈ ਗਈ ਆ, ਜਿਹਦੇ ਵਿੱਚ ਪਿੰਡ ਆਬਾਦੀ ਚੰਡੀਗੜ੍ਹ ਤੇ ਪਿੰਡ ਕੋਟਲੀ ਸ਼ਾਹ ਹਬੀਬ, ਇਹਨਾਂ ਦੋਵਾਂ ਪਿੰਡਾਂ ਨੂੰ ਅੱਜ ਜਿਹੜੀ ਆ ਉਹ ਸੇਵਾ ਪਹੁੰਚਾਈ ਗਈ ਆ। ਇਹ ਇਲਾਕੇ ਦੇ ਵਸਨੀਕ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਨੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨਾਮ ਗੁਰਪ੍ਰੀਤ ਸਿੰਘ ਹੈ ਜੀ। ਏਰੀਆ ਮੇਰਾ ਪਿੰਡ ਹੈਗਾ ਆਬਾਦੀ ਚੰਡੀਗੜ੍ਹ, ਨੇੜੇ ਰਮਦਾਸ, ਜ਼ਿਲ੍ਹਾ ਅੰਮ੍ਰਿਤਸਰ ਜੀ। ਇੱਥੇ ਜੇ ਸਾਡੇ ਨਾ ਸਾਨੂੰ ਬਹੁਤ ਜ਼ਿਆਦਾ ਹੜ੍ਹਾਂ ਦੀ ਮਾਰ ਵੱਜੀ ਸੀ। ਐ ਟਾਈਮ ਬਾਬਾ ਅਹ, ਸੰਪਰਦਾਇ ਬਾਬਾ ਤਾਰਾ ਸਿੰਘ ਜੀ, ਉਹਨਾਂ ਦੇ ਜਿਹੜੇ ਸੇਵਕ ਨੇ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ, ਉਹਨਾਂ ਵੱਲੋਂ ਇੱਥੇ ਸੇਵਾ ਚੱਲ ਰਹੀ ਹੈ ਜੀ। ਤੇ ਸਭ ਤੋਂ ਪਹਿਲਾਂ ਉਹਨਾਂ ਨੇ ਰਾਵੀ ਦਰਿਆ ਦੇ ਕੰਢੇ ਤੇ ਬੰਨ੍ਹ ਬੰਨੇ ਨੇ। ਉਸ ਤੋਂ ਬਾਅਦ ਜਿਹੜੇ ਜ਼ਿਮੀਂਦਾਰਾਂ ਦੇ ਖਾਦ ਬੀਜ ਦੀ ਸੇਵਾ ਕੀਤੀ ਜਾ ਰਹੀ ਹੈ ਜੀ। ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਲੱਗ-ਅਲੱਗ ਤਕਰੀਬਨ ਜਿੰਨੇ ਵੀ ਪਿੰਡ ਆ, ਸਾਰਿਆਂ ਦੇ ਵਿੱਚ ਇਹ ਸੇਵਾ ਜਾ ਰਹੀ ਹੈ ਉਹਨਾਂ ਵੱਲੋਂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੇਰਾ ਪਿੰਡ ਆਬਾਦੀ ਚੰਡੀਗੜ੍ਹ ਆ, ਮੇਰਾ ਨਾਮ ਹਰਦੇਵ ਸਿੰਘ ਆ ਤੇ ਇਹ ਜਿਹੜੀ ਸੇਵਾ ਕੀਤੀ ਜਾ ਰਹੀ ਆ, ਇਹ ਸੰਪਰਦਾ ਬਾਬਾ ਤਾਰਾ ਸਿੰਘ ਜੀ ਦੇ ਚਰਨ ਸੇਵਕ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹਨਾਂ ਵੱਲੋਂ ਕੀਤੀ ਜਾ ਰਹੀ ਆ। ਪਹਿਲਾਂ ਬਾਬਿਆਂ ਵੱਲੋਂ ਇੱਥੇ ਬੰਨਾਂ ਦੀ ਸੇਵਾ ਕੀਤੀ ਗਈ, ਤਕਰੀਬਨ ਚਾਰ ਬੰਨ ਹੀ ਜਿਹੜੇ ਦਰਿਆ ਦੇ ਉੱਤੇ ਬਾਬਿਆਂ ਨੇ ਸੰਪੂਰਨ ਕੀਤੇ ਆ। ਉਸ ਤੋਂ ਬਾਅਦ ਚ ਇਹਨਾਂ ਨੇ ਕਿਸਾਨਾਂ ਦੇ ਜਿਹੜਾ ਨੁਕਸਾਨ ਹੋਇਆ, ਉਹਨਾਂ ਦੀ ਭਰਪਾਈ ਵਾਸਤੇ ਖਾਦ, ਬੀਜ ਤੇ ਡੀਜ਼ਲ ਦੀ ਸੇਵਾ ਕੀਤੀ ਆ ਤੇ ਇਲਾਕੇ ਦੇ ਤਕਰੀਬਨ ਸਾਰੇ ਪਿੰਡਾਂ ਦੇ ਵਿੱਚ ਪਹੁੰਚਦੀ ਕੀਤੀ ਆ। ਤੇ ਅੱਜ ਜਿਹੜੀ ਆ ਉਹ ਦੋ ਪਿੰਡਾਂ ਨੂੰ ਜਿਹੜੀ ਆ ਖਾਦ ਦੀ ਸੇਵਾ ਪਹੁੰਚਾਈ ਗਈ ਆ, ਜਿਹਦੇ ਵਿੱਚ ਪਿੰਡ ਆਬਾਦੀ ਚੰਡੀਗੜ੍ਹ ਤੇ ਪਿੰਡ ਕੋਟਲੀ ਸ਼ਾਹ ਹਬੀਬ, ਇਹਨਾਂ ਦੋਵਾਂ ਪਿੰਡਾਂ ਨੂੰ ਅੱਜ ਜਿਹੜੀ ਆ ਉਹ ਸੇਵਾ ਪਹੁੰਚਾਈ ਗਈ ਆ। ਇਹ ਇਲਾਕੇ ਦੇ ਵਸਨੀਕ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਨੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।